ਇਹ ਮੇਰੀ ਇੱਕ ਭੈਣ ਹੈ ਸਾਡੇ ਘਰਾਂ ਚੋਂ ਆਈ ਹੈ ਮੇਰੇ ਨਾਲ ਇਹ ਮੇਰੀ ਬੀਬੀ ਹੈ ਮੇਰੀ ਸੱਸ ਹੈਗੀ ਅੱਕੇ ਜਾ ਕੇ ਵੀ ਦਰਸ਼ਨ ਕਰਾਵਾਂਗੇ ਸਭ ਨੂੰ ਅੰਦਰ ਇਹ ਕੋਲ ਡੱਬੇ ਨੇ ਐਡਰ ਸਾਡੇ ਦੇ ਭੰਨਿਕ ਪਾਨੇ ਤੁਹਾਰੇ ਆ ਆ ਜਿਹੜੇ ਮੱਜਾਂ ਤੇ ਲਾਉਂਦੇ ਹੁੰਦੇ ਉਹਨੇ ਹਨਾ ਜਿਹੜੇ ਮੱਜਾਂ ਤੇ ਲੱਗੇ ਹੁੰਦੇ ਉਹਨੇ ਉੱਤੇ ਡਿੱਗਦਾ ਹਨਾ ਪਾਣੀ ਖਾਰਨ ਤੋਂ ਇਸ ਦੇ ਕਰ ਨਹੀਂ ਪੈਂਦਾ ਹੈਗਾ ਖਿੱਤਾਂ ਦਾ ਮਤਲਬ ਬਣਾ ਜਾਂਦਾ ਹੈਗਾ ਸੁੱਕ ਸੁੱਕ ਜਾਂਦਾ ਜੀ ਸਰਦਾ ਹੁੰਦੀ ਹੈ ਹਨਾ ਜਦੋਂ ਆਪਣਾ ਜਿੰਨਾ ਆਪਣਾ

चढ़दियां लै जाएगा जिसे कोई पशु नहीं फटा भी सु फिर चढ़ा जाए जिन्हें लेके जाए दुगड़ियां चढ़ा जी सुख पुड़ी कोई तो फिर कि ग्डिया जी बाद चढ़ा जाता अगर जो सुख पुड़ी होती है कि पहला गड जब लै ज फिर गट ज

आराम <स्थाँ> <स्थाँ> गाड़ी सी छांच पड़ के थोड़ा चेर फिर बहर जावे बस चढ़ा गे इतने मच्छ हैगी इतिहास है इतने औ खरझोटी ने ना साप्पी मारके बैठ गए थे ता करके इतिहास है इत ਦੁੱਧ ਹੋ ただいま。 बस लोने लगा ਹਾਂਜੀ ਟਾਈਮ ਹੋ ਗਿਆ 3 ਵਜੇ ਅਸੀਂ ਆ ਗਈ ਸੀ ਟਾਲੀ ਸਾਹਿਬ ਤੋਂ 2:30 ਵਜੇ ਆਏ ਅਸੀਂ ਕਰੇ ਬੱਸਾਂ 'ਚ ਬਹੁਤ ਧੀਰ ਸੀਗੀ ਤੰਗ ਬਹੁਤ ਹੋਏ ਪਤਨਤਾ ਵੀ ਅੱਜ ਇੱਕ ਤਾਂ ਪੂਰਨਵਾਸੀ ਹੋ ਗਈ ਟਾਲੀ ਸਾਹਿਬ ਕੰਨੀ ਬਰਨਾਲੇ ਕੰਨੀ ਬਹੁਤ ਧੀਰ ਸੀਗੀ ਤੇ ਇੱਕ ਉਧਰ ਅੜੀ ਸਾਹਿਬ ਗੁਰਦੁਆਰਾ ਤਾਂ ਕਰਕੇ ਪੂਰਨਵਾਸੀ ਨੂੰ ਨਾ ਉੱਥੇ ਵੀ ਜਾਂਦੀ ਹੈ ਦੁਨੀਆ ਅੜੀ ਸਰ ਇੱਕ ਰਖੜੀ ਹੋ ਗਈ ਕਿ ਆਪਾਂ ਨਾ ਜਾਂਦੀਆਂ ਨੇ ਰਖੜੀ ਬੰਨਣ ਕੋਈ ਆਉਂਦੀ ਸੀ ਕੋਈ ਜਾਂਦੀ ਸੀ ਬਹੁਤ ਧੀਰ ਸੀ ਬੱਸਾਂ 'ਚ ਮਸਾ ਫੱਤੂਲੀ ਮਾਰ ਕੇ ਆ ਤੇ ਡਿੱਗਿਆ ਕਰੇ ਕੰਦਸੀ ਕੋਈ ਵਲੌਗ ਨਹੀਂ ਬਣਾਇਆ ਹੈਗਾ ਰਖੜੀ ਦਾ ਵੀ ਜਦੋਂ ਆਪ ਦਾ ਮਨ ਖਰਾਬ ਹੁੰਦਾ ਨਾ ਕੋਈ ਵਲੌਗ ਨਹੀਂ ਬਣਾਉਂਦੇ ਆਪਾਂ ਤੁਸੀਂ ਅੱਗੇ ਦੇਖ ਹੀ ਲਿਆਊਗਾ ਆਪਣੇ ਬੱਚਿਆਂ ਨੇ ਬਣਾਇਆ ਸੀ ਬਸ ਆਪਾਂ ਛੁੜੀ ਜੀ ਵੀਡੀਓ ਰਖੜੀ ਬੰਦਿਆਂ ਦੀ ਤੇ ਸੰਤਾਲੀ ਸਾਹ ਦੇ ਦਰਸ਼ਨ ਕਰਵਾਤੇ ਜੇ ਸਾਡੀ ਵੀਡੀਓ ਚੰਗੀ ਲੱਗ ਰਹੀ ਹੋ ਤਾਂ ਲਾਈਕ ਸ਼ੇਅਰ ਕਮੈਂਟ ਜਰੂਰ ਕਰਿਆ ਕਰੋ ਜੀ ਸਾਡੇ ਚੈਨਲ ਨੂੰ ਸਬਸਕ੍ਰਾਈਬ ਜਰੂਰ ਕਰੋ ਧੰਨਵਾਦ